78ਵੇਂ ਇਤਿਹਾਸਕ ਮੇਲੇ ਤੇ ਜੋ ਅੱਜ ਦਰਬਾਰ ਦੇ ਵਿੱਚ ਹਵਨ ਹੋਇਆ ਔਰ ਉਹ ਹਵਨ ਲਗਾਤਾਰ ਚੱਲਿਆ 4 ਘੰਟੇ ਦੇ ਕਰੀਬ, ਔਰ ਉਹਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਸ਼ਾਮਲ ਹੋਈਆਂ, ਵੱਖ-ਵੱਖ ਲੋਕਾਂ ਨੇ ਆ ਕੇ ਆਪਣੀ ਆਸਥਾ ਜੋ ਸੀ ਉਹ ਪੂਰੀ ਕੀਤੀ ਹੈ। ਔਰ ਮੈਂ ਇਸ ਮੇਲੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਮੈਂ ਸਾਰਿਆਂ ਨੂੰ ਜੈ ਮਾਤਾ ਦੀ ਕਹਿੰਦਾ। ਔਰ ਵਿਸ਼ੇਸ਼ ਤੌਰ ਤੇ ਭੰਡਾਰੀ ਸਾਹਿਬ, ਕੇਡੀ ਭੰਡਾਰੀ ਜਲੰਧਰ ਤੋਂ ਸਾਡੇ ਕੋਲ ਚੱਲ ਕੇ ਆਏ ਆ, ਰਾਣਾ ਗੁਰਜੀਤ ਸਿੰਘ ਜੀ ਆਏ ਆ, ਹੋਰ ਵੀ ਸਿਆਸੀ ਔਰ ਪੋਲੀਟੀਕਲ ਪਾਰਟੀਆਂ ਦੇ ਲੋਕ ਸ਼ਾਮਲ ਹੋਏ। ਮੈਂ ਸਭ ਨੂੰ ਬਹੁਤ ਬਹੁਤ ਵਧਾਈ।
78ਵਾਂ ਜੋਤੀ ਪ੍ਰਚੰਡ ਮਹਾਮਾਈ ਭੱਦਰਕਾਲੀ ਜੀ ਦਾ ਸਮਾਗਮ ਸੀ, ਜਿਹਦੇ ਵਿੱਚ ਲੋਕਾਂ ਨੇ ਬੜੇ ਸ਼ਰਧਾ ਦੇ ਨਾਲ ਹਵਨ 'ਚ ਹਿੱਸਾ ਲਿਆ। ਉਸ ਤੋਂ ਪਹਿਲਾਂ ਇੱਥੇ ਕਵੀ ਸੰਮੇਲਨ ਹੋਇਆ, ਉਹ ਆਪਣੇ ਆਪ 'ਚ ਹੀ ਨਿਰਾਲੀ ਚੀਜ਼ ਹੈ। ਤੇ ਇਸ ਮਹਾਂਪੁਰਬ ਤੇ ਮੈਂ ਸਮੂਹ ਸੰਗਤਾਂ ਨੂੰ ਜਿਹੜੀਆਂ ਇੱਥੇ ਮੱਥਾ ਟੇਕਣ ਆਈਆਂ, ਉਹਨਾਂ ਦਾ ਧੰਨਵਾਦ ਵੀ ਕਰਦਾ। ਔਰ ਇੱਕ ਗੱਲ ਕਹੂੰਗਾ, ਜਿੱਥੇ ਪ੍ਰਬੰਧਕ ਕਮੇਟੀ, ਸਮੂਹ ਸ਼ੇਖੂਪੁਰ ਵਾਸੀ, ਉਹਨਾਂ ਨੇ ਇਹਦੀ ਪ੍ਰਬੰਧ ਕੀਤੇ, ਬੜੇ ਸ਼ਾਨਦਾਰ ਪ੍ਰਬੰਧ ਨੇ, ਲੰਗਰ ਦਾ ਬਹੁਤ ਵੱਡਾ ਪ੍ਰਬੰਧ ਹੈ ਔਰ ਮੇਲੇ 'ਚ ਤਰ੍ਹਾਂ ਤਰ੍ਹਾਂ ਦੇ ਲੋਕ ਆਪਣੇ ਆਪਣਾ ਯੋਗਦਾਨ ਕਿਸੇ ਨਾ ਕਿਸੇ ਹਿਸਾਬ ਨਾਲ ਪਾਉਂਦੇ ਆ। ਉੱਥੇ ਨਰਿੰਦਰ ਮਨਸੂ ਜੀ ਦਾ ਖਾਸ ਤੌਰ ਤੇ ਪ੍ਰਧਾਨ ਜੀ ਵੀ ਜ਼ਿਕਰ ਕਰਦੇ ਆ, ਸਾਡੇ ਪਾਸੀ ਸਾਹਿਬ ਕਹਿੰਦੇ, ਬਾਈ ਜੋ ਹੱਲਾਸ਼ੇਰੀ ਨਾਲ ਇਹ ਕੰਮ ਕਰਾ ਲੈਂਦਾ, ਉਹ ਆਪਣੇ ਆਪ 'ਚ ਮਿਸਾਲ ਹੈ। ਮੇਰੇ ਸਾਰੇ ਵੀਰ, ਸਾਰੇ ਸ਼ੇਖੂਪੁਰ ਵਾਸੀ, ਸਾਰੇ ਕਪੂਰਥਲੇ ਵਾਲੇ ਔਰ ਉਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਇਹ ਮੇਲਾ ਕਾਮਯਾਬ ਹੁੰਦਾ ਔਰ ਬਹੁਤ ਵਿਧੀ ਪੂਰਵਕ ਅੱਜ ਹਵਨ ਹੋਇਆ, ਜਿਹਦੇ 'ਚ ਮੈਨੂੰ ਵੀ ਬੈਠਣ ਦਾ ਮੌਕਾ ਮਿਲਿਆ। ਮਾਂ ਮਾਈ ਸਾਰਿਆਂ ਦੀਆਂ ਮਨੋਕਾਮਨਾ ਪੂਰਨ ਕਰਨ। ਔਰ ਸਾਡਾ ਪੰਜਾਬ ਜਿਹੜਾ ਆ, ਇਹ ਬਾਰਡਰ ਤੇ ਆ ਔਰ ਮਹਾਮਾਈ ਵੀ ਲਹਿੰਦੇ ਪੰਜਾਬ ਚੋਂ ਉਹਨਾਂ ਦੀ ਜੋਤ ਇੱਥੇ ਲੈ ਕੇ ਆਏ ਸੀ ਸਾਡੇ ਵੀਰ, ਜਾਂ ਇਹ ਕਹਿ ਲਈਏ ਉਹਨਾਂ ਵੀਰਾਂ ਨੂੰ ਮਹਾਮਾਈ ਲੈ ਕੇ ਆਏ ਸੀ। ਤੇ ਸਾਡੇ ਤੇ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ, ਇਹੀ ਅਰਦਾਸ।
ਅੱਜ ਬੜੀ ਮੇਰੇ ਵਾਸਤੇ ਮਾਣ ਦੀ ਗੱਲ ਹੈ ਕਿ ਅੱਜ ਮੈਂ ਸਾਡਾ ਜੋ ਪ੍ਰਾਚੀਨ ਭੱਦਰਕਾਲੀ ਦਾ ਦਰਬਾਰ ਹੈ, ਮਾਤਾ ਦਾ ਦਰਬਾਰ ਹੈ, ਕਪੂਰਥਲੇ ਦੇ ਵਿੱਚ, ਸ਼ੇਖੂਪੁਰ ਦੇ ਵਿੱਚ ਅੱਜ ਮੈਂ ਮੱਥਾ ਟੇਕਣ ਵਾਸਤੇ ਹਾਜ਼ਰ ਹੋਇਆ ਮੈਂ। ਔਰ ਜਿੰਨੀ ਐਨਰਜੀ ਮੈਨੂੰ ਮਿਲੀ ਹੈ ਇੱਥੇ ਆ ਕੇ, ਮੈਂ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦਾ। ਪਾਸੀ ਸਾਹਿਬ ਦਾ, ਇਹਨਾਂ ਦੀ ਪੂਰੀ ਪ੍ਰਬੰਧਕੀ ਟੀਮ ਦਾ ਸਾਨੂੰ ਸੁਨੇਹਾ ਆਇਆ ਸੀ ਵੀ ਤੁਸੀਂ ਜ਼ਰੂਰ ਆਈਓ, ਔਰ ਮੈਂ ਆਪਣੀ ਅੱਜ ਟੀਮ ਦੇ ਨਾਲ ਅੱਜ ਮਾਂ ਦੇ ਦਰਬਾਰ ਦੇ ਵਿੱਚ ਹਾਜ਼ਰ ਹੋਇਆ, ਮੈਂ ਨਤਮਸਤਕ ਹੋਇਆ ਮੈਂ। ਔਰ ਮੈਂ ਮਹਿਸੂਸ ਕਰਦਾ ਮੈਂ ਕਿ ਅੱਜ ਵਾਲਾ ਜਿੰਨਾ ਵੱਡਾ ਇੱਥੇ ਇਕੱਠ ਹੈ, ਇੱਥੋਂ ਪਤਾ ਲੱਗਦਾ ਕਿ ਇਸ ਸਥਾਨ ਦੀ ਕਿੰਨੀ ਵੱਡੀ ਮਹਾਨਤਾ ਹੈ। ਤੇ ਜੋ ਵੀ ਕੋਈ ਇਨਸਾਨ ਆ ਕੇ ਆਪਣੇ ਮਨ ਦੀ ਮੁਰਾਦ ਮੰਗਦਾ ਵਾ, ਮਹਾਰਾਣੀ ਉਹਦੀ ਪੂਰੀ ਕਰਦੀ ਹੈ। ਉਹ ਅਗਲੇ ਸਾਲ ਫੇਰ ਆ ਕੇ ਮਹਾਰਾਣੀ ਦਾ ਸ਼ੁਕਰਾਨਾ ਕਰਦਾ ਵਾ। ਔਰ ਮੈਂ ਵੀ ਮਾਂ ਅੱਗੇ ਇਹੀ ਅਰਦਾਸ ਕਰੂੰਗਾ ਕਿ ਸਾਡਾ ਪੰਜਾਬ ਘੁੱਗ ਵਸੇ, ਪੰਜਾਬ ਦੇ ਸਾਡਾ ਸਮਾਜਿਕ ਭਾਈਚਾਰਾ ਮਜ਼ਬੂਤ ਰਹੇ। ਅਸੀਂ ਸਾਰੇ ਰਲ ਕੇ ਪੰਜਾਬ ਨੂੰ ਸੂਬਾ ਨੰਬਰ 1 ਬਣਾਈਏ ਔਰ ਪੰਜਾਬ ਦਾ ਜਿਹੜਾ ਨਸ਼ੇ ਦਾ ਕੋਹੜ ਹੈ, ਅਸੀਂ ਉਹਨੂੰ ਖਤਮ ਕਰੀਏ। ਐਸਾ ਸਥਾਨਾਂ ਤੇ ਆ ਕੇ ਸਾਨੂੰ ਬੜੀ ਪ੍ਰੇਰਨਾ ਮਿਲਦੀ ਹੈ, ਬੜੀ ਚੇਤਨਾ ਮਿਲਦੀ ਹੈ, ਬੜੀਆਂ ਅੱਛੀਆਂ ਵਾਈਬ੍ਰੇਸ਼ਨਸ ਮਿਲਦੀਆਂ ਮੈਂ। ਔਰ ਇਸ ਦਰਬਾਰ ਦਾ ਪੂਰੇ ਹਿੰਦੁਸਤਾਨ ਦੇ, ਪੂਰੇ ਸੰਸਾਰ ਦੇ ਵਿੱਚ ਬੜਾ ਵੱਡਾ ਨਾਮ ਹੈ। ਔਰ ਅੱਜ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਆ ਕੇ ਇੱਥੇ ਹਵਨ ਯੱਗ ਹੋਇਆ ਵਾ, ਸਾਰਿਆਂ ਨੇ ਆਪਣੀ ਮਨ ਦੀ ਮੁਰਾਦ ਮੰਗੀ ਹੈ। ਔਰ ਮੈਂ ਹੀ ਮਾਂ ਅੱਗੇ ਇਹੀ ਅਰਦਾਸ ਕਰੂੰਗਾ ਕਿ ਸਾਡੀ ਸਾਰੀ ਪ੍ਰਬੰਧਕੀ ਟੀਮ ਇਦਾਂ ਹੀ ਇਸ ਇਲਾਕੇ ਦੇ ਵਿੱਚ ਵਧੀਆ ਕੰਮ ਕਰਨ ਔਰ ਸਾਡਾ ਸਮਾਜਿਕ ਭਾਈਚਾਰਾ ਇਸੇ ਤਰੀਕੇ ਨਾਲ ਮਜ਼ਬੂਤ ਰਹੇ, ਐਸੀ ਮਾਂ ਅੱਗੇ ਮੈਂ ਪ੍ਰਾਰਥਨਾ ਕਰਦਾ। ਮੈਂ ਇੱਕ ਵਾਰੀ ਫੇਰ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਔਰ ਪੰਜਾਬ ਵਾਸੀਆਂ ਨੂੰ ਅੱਜ ਦੇ ਇਸ ਪਾਵਨ ਪਰਬ ਦੀਆਂ ਬਹੁਤ ਬਹੁਤ ਮੁਬਾਰਕਬਾਦ। ਜੈ।